ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਮਨਸੂਰ ਦੇਵਾ ਦੇ ਕੱਪ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੂਸਕ ਤੇ ਕੰਡਿਆਲ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੂਸਕ, ਜਿਸ ਨੇ ਸਾਢੇ ਤੇਰਾਂ ਅੰਕ ਲਏ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਕੰਡਿਆਲ ਦੀ ਟੀਮ, ਜਿਸ ਨੇ ਨੌਂ ਅੰਕ ਲਏ ਤੇ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਬੈਸਟ ਰੇਡਰ ਤੇ ਸਟਾਪਰ ਲਈ ਕੁਛ ਵੀ ਨਹੀਂ ਸੀ। ਤੇ ਸੂਸਕ ਦੀਆਂ ਟੀਮਾਂ ਵਿੱਚ ਰਮਣਾ ਭਿੰਡਰ, ਸੋਨੀ ਐਂਡ ਸੁੱਖਾ ਵਕੀਲਾਂ ਵਾਲੀ, ਰੀਟਾ ਐਂਡ ਫੂਲਾ ਸੂਸਕ ਤੇ ਸੁੱਖਾ ਖੇਡੇ। ਤੇ ਕੰਡਿਆਲ ਦੀਆਂ ਟੀਮਾਂ ਵਿੱਚ ਰਵੀ ਸਾਹੋਕੇ, ਜੋਤ ਭਿੰਡਰ, ਆਮਣਾ ਚੰਦ ਪੁਰਾਣਾ ਤੇ ਹੈਪੀ ਖੇਡੇ। ਤੇ ਅੱਜ ਦਾ ਦੂਜੇ ਕਬੱਡੀ ਕੱਪ ਜੰਡਾਲੀ ਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਝਨੇਰ ਤੇ ਜੋਧਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਝਨੇਰ, ਸਾਢੇ ਚੌਦਾਂ ਅੰਕ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਜੋਧਾਂ ਦੀ ਟੀਮ, ਜਿਸ ਨੇ ਤੇਰਾਂ ਅੰਕ ਲਏ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਕਮਲ ਮਤੋਈ ਤੇ ਬੈਸਟ ਸਟਾਪਰ ਨਿਕਲਿਆ ਪ੍ਰਦੀਪ ਤੇ ਗੰਜਾ ਕਾਲਖ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ ਗੋਲਡ ਰਿੰਗ ਪਾ ਕੇ ਸਨਮਾਨ ਕੀਤਾ ਗਿਆ। ਤੇ ਝਨੇਰ ਦੀ ਟੀਮ ਵਿੱਚ ਕਮਲ ਮਤੋਈ, ਗੰਜਾ ਕਾਲਖ, ਹਰਮਨ ਤਾਰੀ, ਆਸ਼ੂ ਝਨੇਰ ਤੇ ਪ੍ਰਦੀਪ ਝਨੇਰ ਖੇਡੇ। ਤੇ ਜੋਧਾਂ ਦੀ ਟੀਮ ਵਿੱਚ ਨਾਟ ਝੋੜ ਸਪਾਰ, ਸੋਨੀ ਸੀਹਾਂ ਦੌਦ, ਜੱਟ ਲਾਟੋ ਵਾਲਾ, ਗੋਗੀ ਤੇ ਕਿੰਦੀ ਖੇਡੇ। ਤੇ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਜੇ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਨਾਲ ਆਪਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਇਸੇ ਤਰ੍ਹਾਂ ਦੀਆਂ ਸਾਰੀਆਂ ਵੀਡੀਓਜ਼ ਦਾ ਪਤਾ ਲੱਗਦਾ ਰਿਹਾ ਕਰੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।